ਸਬ ਡਿਵੀਜ਼ਨ ਪਾਤੜਾਂ ਅਧੀਨ ਆਉਂਦੇ ਪਿੰਡ ਕਲਵਾਣੂ ਵਿਖੇ ਇੱਕ ਨੌਜਵਾਨ ਦਾ ਕਤਲ ਕੀਤਾ ਗਿਆ ਸੀ, ਜਿਸ ਦੀ ਗੁੱਥੀ ਘੱਗਾ ਪੁਲਿਸ ਨੇ ਸੁਲਝਾ ਲਈ ਹੈ। ਇਸ ਵਕਤ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪਾਤੜਾਂ ਡੀਐਸਪੀ ਇੰਦਰਪਾਲ ਸਿੰਘ ਚੌਹਾਨ ਨੇ ਦੱਸਿਆ ਕਿ ਜ- ਜਿਹੜੇ ਕਾਤਲ ਸੀਗੇ ਉਹ ਉਸ ਵਿਅਕਤੀ ਦੇ ਅਹ, ਦੋਸਤ ਹੀ ਸਨ, ਪਰ ਦੇਖਣ ਵਾਲੀ ਗੱਲ ਹੈ ਕਿ ਕਿਸ ਤਰ੍ਹਾਂ ਇਸ ਅੰਨ੍ਹਾ ਕਤਲ ਕੀਤਾ ਗਿਆ ਸੀ, ਜਿਸ ਨੂੰ ਪੁਲਿਸ ਨੇ ਟਰੇਸ ਕਰਕੇ ਕਥਿਤ ਦੋਸ਼ੀਆਂ ਨੂੰ ਕਾਬੂ ਕਰ ਲਿਆ ਹੈ। ਪੁਲਿਸ ਨੇ ਦੱਸਿਆ ਕਿ ਜੇਕਰ ਕੋਈ ਹੋਰ ਵੀ ਵਿਅਕਤੀ ਇਹਦੇ ਵਿੱਚ ਇਨਵੋਲਵ ਹੋਇਆ, ਸ਼ਾਮਲ ਹੋਇਆ, ਤਾਂ ਉਸ ਨੂੰ ਵੀ ਕਾਬੂ ਕੀਤਾ ਜਾਵੇਗਾ। ਔਰ ਇਸ ਵਕਤ ਜਿਹੜੇ ਕਿ ਅੱਜ
ਨੂੰ ਘੱਗੇ ਦੇ ਕਲਵਾਣੂ ਪਿੰਡ 'ਚ ਇੱਕ ਡੈੱਡ ਬੋਡੀ ਮਿਲੀ ਸੀਗੀ, ਜਿਸ ਵਿਅਕ ਉਸ ਵਿਅਕਤੀ ਦਾ ਨਾਮ ਗੁਰਵਿੰਦਰ ਸਿੰਘ ਐਲੀਸ ਬਿੱਲਾ ਸੀ, ਜਿਸ ਦੀ ਉਮਰ ਪੈਂਤੀ ਛੱਤੀ ਸਾਲ ਸੀ ਤੇ ਉਹ ਅ, ਨਹਿਰ ਦੇ ਨੇੜੇ ਇੱਕ ਪਹੀ ਤੇ ਉਹਦੀ ਜਿਹੜੀ ਡੈੱਡ ਬੋਡੀ ਮਿਲੀ ਸੀਗੀ। ਤੇ ਉਸ ਤੋਂ ਬਾਅਦ ਅਸੀਂ ਮੁਕੱਦਮਾ ਨੰਬਰ ਤਿਰਾਸੀ ਦਰਜ ਰਜਿਸਟਰ ਕਰ ਲਿਆ ਸੀਗਾ ਤਿੰਨ ਸੌ ਦੋ ਦੇ ਵਿੱਚ ਤੇ ਉਸ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਸੀ। ਦੌਰਾਨੇ ਤਫਤੀਸ਼ ਇਹ ਗੱਲ ਸਾਹਮਣੇ ਆਈ ਵੀ ਇਸ ਵਿਅਕਤੀ ਦਾ ਕਤਲ ਗੁਰਜੀਤ ਸਿੰਘ ਤੇ ਜਸ਼ਨਪ੍ਰੀਤ ਸਿੰਘ ਨਾਂ ਦੇ ਦੋ ਵਿਅਕਤੀਆਂ ਨੇ ਕੀਤਾ, ਕਿਉਂਕਿ ਜਸ਼ ਅ, ਗੁਰਜੀਤ ਸਿੰਘ ਤੇ ਮ੍ਰਿਤਕ ਆਪਸ ਪੁਰਾਣੇ ਦੋਸਤ ਸੀਗੇ ਤੇ ਗੁਰਜੀ ਅ, ਮ੍ਰਿਤਕ ਦੇ ਸਬੰਧ ਜਿਹੜੇ ਗੁਰਜੀਤ ਸਿੰਘ ਦੀ ਪਤਨੀ ਨਾਲ ਬਣ ਗਏ ਸੀ। ਤੇ ਉਸ ਤੋਂ ਬਾਅਦ ਗੁਰ- ਅ, ਨੂੰ ਗੁਰਜੀਤ ਸਿੰਘ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਸੀਗਾ ਤੇ ਉਹਨੇ ਇਸ ਗੱਲ ਤੇ ਗੁੱਸਾ ਕਰਕੇ ਜਿਹੜਾ ਗੁ- ਅ, ਗੁਰੂ ਅ, ਗੁਰਵਿੰਦਰ ਸਿੰਘ ਦਾ ਕਤਲ ਕਰ ਦਿੱਤਾ।
ਕਿਸ ਤਰ੍ਹਾਂ ਅੰਜਾਮ ਦਿੱਤਾ ਕਤਲ ਨੂੰ, ਸ਼ੁਰੂ ਤੋਂ ਲੈ ਕੇ ਜਿਹੜਾ ਕਤਲ ਹੋਇਆ ਜੀ ਕਿ?
ਜਿਹੜਾ ਗੁਰਵਿੰਦਰ ਸਿੰਘ ਸੀਗਾ, ਉਹ ਰਾਤ ਨੂੰ ਘਰ ਦੇ ਪਿਛਲੀ ਸਾਈਡ ਤੋਂ ਅੰਦਰ ਵੜਦਾ ਹੁੰਦਾ ਸੀਗਾ ਰਾਤ ਨੂੰ।
ਹੂੰ।
ਉਸ ਸਮੇਂ ਜਿਹੜਾ ਗੁਰਜੀਤ ਸਿੰਘ ਘਰੇ ਨਹੀਂ ਸੀ ਹੁੰਦਾ। ਕੁਛ ਦਿਨ ਤੋਂ ਗੁਰਜੀਤ ਸਿੰਘ ਨੂੰ ਸ਼ੱਕ ਹੋ ਗਿਆ ਸੀ ਵੀ ਕੋਈ ਵਿਅਕਤੀ ਜਿਹੜਾ ਸਾਡੇ ਘਰੇ ਵੜਦਾ, ਤਾਂ ਉਹ ਲੁੱਕ ਕੇ ਬੈਠ ਕੇ ਦੇਖਣ ਲੱਗ ਗਿਆ ਸੀ ਤੇ ਉਸਨੇ ਇਹਦੀ ਸ਼ਨਾਖਤ ਕਰ ਲਈ ਸੀ। ਸ਼ਨਾਖਤ ਕਰਕੇ ਉਹ ਬਾਰਾਂ ਤਰੀਕ ਰਾਤ ਨੂੰ, ਗਿਆਰਾਂ ਬਾਰਾਂ ਦੀ ਰਾਤ ਨੂੰ ਉਸਨੇ ਇਸ ਨੂੰ ਜੀਰੀ ਵਿੱਚ ਹੀ ਸਿੱਟ ਕੇ ਇਸ ਦਾ ਕਤਲ ਕਰ ਦਿੱਤਾ ਤੇ ਦੋ ਜਣਿਆਂ ਨੇ ਰਲ ਕੇ ਉਹਦੀ ਡੈੱਡ ਬੋਡੀ ਉੱਥੋਂ ਚੱਕ ਕੇ ਨਹਿਰ ਦੇ ਨੇੜੇ ਸੁੱਟਿਆ ਸੀ।
ਸਰ, ਕੋਈ ਹਥਿਆਰ ਵੀ ਬਰਾਮਦ ਹੋਇਆ?
ਹਥਿਆਰ ਅਸੀਂ ਬਰਾਮਦ ਕਰਾਂਗੇ, ਕਿਉਂਕਿ ਉਹਨਾਂ ਦੇ ਕਹਿਣ ਮੁਤਾਬਕ ਉਹਨਾਂ ਨੇ ਨਹਿਰ 'ਚ ਸਿੱਟਿਆ, ਜੋ ਅਸੀਂ ਨਹਿਰ 'ਚੋਂ ਬਰਾਮਦ ਕਰਵਾਵਾਂਗੇ।
ਕਬੂਲਨਾਮਾ ਕੀਤਾ ਜੀ ਉਹਨਾਂ ਨੇ?
ਕੀ ਕੁਛ ਅ, ਵਾਰਦਾਤ ਲਈ ਕੀ ਕੁਛ ਵਰਤਿਆ ਗਿਆ ਹਥਿਆਰ ਜਿਹੜਾ, ਕੀ ਕੁਛ ਵਰਤਿਆ ਗਿਆ?
ਇੱਕ ਲੋਹਾ ਨੁਮਾ ਜਿਹੜਾ ਚੀਜ਼ ਸੀ ਘੋਪ ਜੀ, ਉਹਦੇ ਪਿੱਛੇ ਲੱਕੜ ਦਾ ਜਿਹੜਾ ਦਸਤਾ ਲੱਗਿਆ ਹੋਇਆ ਸੀ, ਉਹਨੂੰ ਉਹਨੇ ਵਰਤਿਆ ਤੇ ਉਹਦੇ ਨਾਲ ਹੀ ਕਤਲ ਕੀਤਾ।
ਕਬੂਲਨਾਮਾ ਕੀਤਾ ਜੀ ਇਹਨਾਂ ਨੇ?
ਇਹਨਾਂ ਨੇ ਆਪਦਾ ਕਬੂਲਨਾਮਾ ਕੀਤਾ ਹੈ ਇਸ ਗੱਲ ਦਾ।
ਨਾਲ ਕੋਈ ਬੰਦੇ ਹੋਰ ਵੀ ਇਹਦੇ ਵਿੱਚ?
ਜੇਕਰ ਕੋਈ ਤਫਤੀਸ਼ ਹੋਰ ਕੋਈ ਵਿਅਕਤੀ ਸਾਹਮਣੇ ਆਏ ਤਾਂ ਅਸੀਂ ਉਹਨਾਂ ਨੂੰ ਵੀ ਨਾਮਜ਼ਦ ਕਰਾਂਗੇ।
ਪਰਿਵਾਰ ਨਾਲ ਗੱਲ ਹੋਈ, ਪੀੜਤ ਪਰਿਵਾਰ ਨਾਲ, ਵੀ ਡੈੱਡ ਬੋਡੀ ਸੀ ਸੰਸਕਾਰ ਨਹੀਂ ਕਰਦੇ ਜੀ?
ਪੀੜਤ ਪਰਿਵਾਰ ਨਾਲ ਗੱਲ ਚੱਲ ਰਹੀ ਹੈ ਵੀ ਜਿਹੜਾ ਅਸੀਂ ਦੋਸ਼ੀਆਂ ਨੂੰ ਫੜ ਲਿਆ, ਤੁਸੀਂ ਇਹਨਾਂ ਦਾ ਸੰਸਕਾਰ ਕਰ ਦਿਓ।
ਜੀ, ਇਹ ਕਹਿੰਦੇ ਵੀ ਹੋਰ ਵੀ ਨਾਲ ਦੋਸ਼ੀ ਹੈਗੇ ਨੇ ਵਿੱਚ ਇਹਦੇ 'ਚ।
ਫਿਲਹਾਲ ਸਾਡੇ ਕੋਲੇ ਦੋ ਦੋਸ਼ੀਆਂ ਦਾ ਹੀ ਨਾਮ ਆਇਆ, ਜੇਕਰ ਕੋਈ ਹੋਰ ਦੋਸ਼ੀ ਹੈ ਕਿਤੇ ਆਊਗਾ ਵਿੱਚ ਨਾਮ ਤਾਂ ਅਸੀਂ ਨਾਮਜ਼ਦ ਕਰ ਦਾਂਗੇ।
ਹੂੰ। ਗ੍ਰਿਫਤਾਰ ਕਿੰਨੇ ਬੰਦੇ ਹੋਏ ਨੇ?
ਦੋ ਵਿਅਕਤੀ ਹੀ ਗ੍ਰਿਫਤਾਰ ਕੀਤੇ ਗਏ ਨੇ।
ਨਾਂ ਦੱਸਿਓ ਉਹਨਾਂ ਦਾ ਜੀ।
ਉਹਨਾਂ ਦਾ ਨਾਮ, ਇੱਕ ਦਾ ਨਾਮ ਗੁਰਜੀਤ ਸਿੰਘ, ਦੂਸਰੇ ਦਾ ਨਾਮ ਜਸ਼ਨਪ੍ਰੀਤ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਸਾਰੇ ਜੀ ਇਹ?
ਇਹ ਕਲਵਾਣੂ ਦੀ ਰਹਿਣ ਵਾਲੇ ਨੇ।
ਅਗਲੀ ਕਾਰਵਾਈ ਤੁਹਾਡੀ?
ਸਾਡੇ ਵੱਲੋਂ ਅਰੈਸਟਾਂ ਪਾ ਕੇ ਜਿਹੜਾ ਚਲਾਨ ਅਦਾਲਤ 'ਚ ਦੇ ਕੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਊ।
ਬਹੁਤ ਹੈ ਬਸ।